ਆਪਣਾ ਧਾਰਮਿਕ ਟੂਰਿਜ਼ਮ ਬਹੁਤ ਹੈ, ਪਹਾੜਾਂ ਦੇ ਵਿੱਚ, ਮੰਦਰਾਂ ਦੇ ਵਿੱਚ ਮੱਥਾ ਟੇਕਣ ਜਾਂਦੇ ਨੇ ਕੋਈ, ਜਿਹੜੇ ਨੇ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਨੇ, ਕੋਈ ਨਾਨ ਪੰਜਾਬੀ ਬਹੁਤ ਆਉਂਦੇ, ਉਹ ਵੀ ਉਹਨਾਂ ਦਾ ਵੀ ਪੈਸਾ ਬਚਦਾ ਜੀ। ਜਦੋਂ ਉਹ ਖਤਮ ਹੀ ਹੋ ਗਏ ਤੇ ਫਿਰ ਚਾਰ ਸੌ ਦਿਨ ਕਾਹਦੇ ਦਈਏ ਜੀ? ਉਦੋਂ ਪਹਿਲਾਂ ਕਹਿੰਦੇ ਦੋ ਸੌ ਦਿਨ ਦੇਤੇ ਸੀ ਸਾਨੂੰ, ਉਹ ਦੋ ਸੌ ਦਿਨ ਪਹਿਲਾਂ ਵਧਾ ਦਿੱਤੇ ਗਏ, ਕੀ ਕਰੀਏ ਅਸੀਂ? ਪੰਜਾਬੀਆਂ ਦੀ ਜੇਬ ਚੋਂ ਅਸੀਂ ਜਿਹੜਾ ਇਸ ਤਰ੍ਹਾਂ ਦੀ ਲੁੱਟ ਜਿਹੜੀ ਹੈ, ਜਾਂ ਪੰਜਾਬੀਆਂ ਦੀ ਜੇਬ ਚੋਂ ਜਿਹੜਾ ਇਸ ਤਰ੍ਹਾਂ ਦਾ ਡਾਕਾ ਜਿਹੜਾ ਉਹ ਨਹੀਂ ਪੈਣ ਦੇਵਾਂਗੇ ਕਿਤੇ। ਬਾਕੀ ਜਿੰਨਾ ਵੀ ਤੁਹਾਡੇ ਸੁਝਾਅ ਆਏ ਨੇ, ਅਸੀਂ ਤਨਦੇਹੀ ਨਾਲ ਸੱਚੇ ਦਿਲੋਂ ਉਹਨੂੰ ਪੂਰੇ ਕਰਾਂਗੇ। ਕੋਈ ਪਤਾ ਨਹੀਂ ਕਿਹੜਾ ਸੁਝਾਅ ਜਿਹੜਾ ਉਹ ਕਿੰਨੇ ਲੋਕਾਂ ਦੀ ਜ਼ਿੰਦਗੀ ਬਦਲ ਦੇ। ਤੁਸੀਂ ਉਹ ਰਹਿ ਗਏ ਬਸ ਆਹੀ ਸੋਲਾਂ ਸਤਾਰਾਂ, ਬਾਕੀ ਤਾਂ ਆਉਂਦੇ ਨਹੀਂ, ਉਹ ਤਾਂ ਆਉਂਦੇ ਨਹੀਂ ਤੇ ਕਿਉਂਕਿ ਉਹ ਇੰਨੇ ਕੁ ਜ਼ਿਆਦਾ ਗੁਨਾਹ ਕਰ ਬੈਠੇ ਕਿ ਸਾਹਮਣਾ ਨਹੀਂ ਕਰ ਸਕਦੇ। ਪੰਜਾਬ ਨਾਲ ਏਡੇ ਵੱਡੇ ਧੋਖੇ ਕਰ ਬੈਠੇ ਕਿ ਸਾਹਮਣੇ ਨਹੀਂ ਕਰ ਸਕਦੇ, ਚਾਹੇ ਉਹ ਨਾਭੇ ਵਾਲਿਆਂ ਦੇ ਰਿਸ਼ਤੇਦਾਰ ਨੇ, ਚਾਹੇ ਉਹ ਬੀਜੇਪੀ ਵਾਲੇ ਨੇ, ਕਿਹੜੀ ਕਿਹੜੇ ਮੂੰਹ ਲੈ ਕੇ ਆਉਣਗੇ ਇੱਥੇ ਜੀ? ਸਾਰੇ ਹਿਸਾਬ ਮੰਗਾਂਗੇ ਆਪਾਂ। ਸੋ ਅਸੀਂ ਸਾਥ ਦੇ ਰਹੇ ਹਾਂ ਦੇਸ਼ ਵਾਸਤੇ, ਸੰਵਿਧਾਨ ਨੂੰ ਬਚਾਉਣ ਵਾਸਤੇ ਸਾਥ ਦੇ ਰਹੇ ਹਾਂ। ਦੇਸ਼ ਰਹੂਗਾ ਤਾਂ ਪਾਰਟੀਆਂ ਰਹਿਣਗੀਆਂ, ਦੇਸ਼ ਹੀ ਨਾ ਰਿਹਾ ਜੀ, ਪਾਰਟੀਆਂ ਦਾ ਕੀ ਕਰਾਂਗੇ? ਮੈਂ ਉਸ ਦਿਨ ਵੀ ਕਿਹਾ ਸੀ ਡੈਮੋਕ੍ਰੇਸੀ ਬੜੇ ਗੰਭੀਰ ਖਤਰੇ 'ਚ ਹੈ। ਕਿਵੇਂ ਜਿਹੜਾ ਜਗ੍ਹਾ ਜਗ੍ਹਾ ਤੇ ਹੁਣ ਪ੍ਰਦਰਸ਼ਨ ਹੋਣ ਲੱਗੇ ਨੇ, ਉਹ ਉਹ ਕੀ ਹੈ ਜੀ? ਉੱਤਰਾਖੰਡ, ਪਟਨਾ, ਲਦਾਖ, ਪਬਲਿਕ ਜਿਹੜੀ ਹੈ ਨਾ, ਖਾਸ ਤੌਰ ਤੇ ਯੂਥ, ਉਹ ਆਪਣਾ ਮੌਕਾ ਉੱਡਣ ਦਾ ਭਾਲਦਾ। ਉਹ ਕਹਿੰਦੇ ਸਾਡੇ ਖੰਭਾਂ ਨੂੰ ਕੁਤਰੋ ਨਾ, ਸਾਨੂੰ ਉਡਾਰੀਆਂ ਮਾਰ ਲੈਣ ਦਿਓ। ਸੋ ਇਸ ਕਰਕੇ ਇਹ ਹੁਣ ਖਤਮ ਕਰਨਾ ਪਊਗਾ। ਪੋਲਿਟਿਕਸ ਬਦਲ ਰਹੀ ਹੈ, ਵੋਟਰ ਦਾ ਮੂਡ ਬਦਲ ਰਿਹਾ ਹੈ। ਠੀਕ ਹੈ, ਆਪਾਂ ਨੂੰ ਰਾਜਨੀਤੀ 'ਚ ਵੋਟਾਂ ਦਾ ਵੀ ਉਹ ਰੱਖਣਾ, ਪਰ ਘੱਟੋ ਘੱਟ ਇਸ ਤਰ੍ਹਾਂ ਦਾ ਰੱਖੋ ਕਿ ਆਪਾਂ ਇਕੱਲੇ ਵੋਟਾਂ ਤੇ ਸੈਂਟਰਿਕ ਨਾ ਹੋ ਜਾਈਏ ਨਾ ਕਿ ਬਸ ਵੋਟਾਂ ਹੀ ਵੋਟਾਂ। ਵੋਟਾਂ ਤੋਂ ਬਿਨਾਂ ਵੀ ਬਹੁਤ ਕੰਮ ਨੇ। ਮੈਨੂੰ ਗਾਲਾਂ ਦੇਣੀਆਂ ਨੇ, ਬੜਾ ਟਾਈਮ ਮਿਲੂਗਾ ਤੁਹਾਨੂੰ ਇਲੈਕਸ਼ਨਾਂ ਵੇਲੇ, ਜਿੰਨੀਆਂ ਮਰਜ਼ੀ ਗਾਲਾਂ ਕੱਢ ਲਿਓ, ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਆਹ ਨਹੀਂ ਕੀਤਾ। ਉਹ ਤਾਂ ਇੱਥੋਂ ਤੱਕ ਕਹਿ ਜਾਂਦੇ ਹੋ ਕਿ ਜਦੋਂ ਇਹਨਾਂ ਜੋਕਾਂ ਤੋਂ ਸਾਡਾ ਖਹਿੜਾ ਛੁੱਟੂਗਾ, ਉਦੋਂ ਬਾਅਦ ਫਿਰ ਪਤਾ ਨਹੀਂ ਜੋਕਾਂ ਪਤਾ ਨਹੀਂ ਕਿਹਨੂੰ ਕਹੀ ਜਾਂਦੇ ਆ, ਹਨਾ? ਸਾਨੂੰ ਤਾਂ ਜੋਕਾਂ ਹੀ ਦੱਸਦੇ ਆ, ਜੋਕਾਂ, ਮਟੀਰੀਅਲ, ਜਮੂਰੇ, ਇਹੋ ਜਿਹੇ ਲਫ਼ਜ਼ ਸਾਡੇ ਲਈ ਵਰਤੇ ਜਾ ਰਹੇ ਨੇ। ਪਬਲਿਕ ਇਹ ਸਾਰਾ ਦੇਖਦੀ ਹੈ, ਕਿਉਂਕਿ ਇਹ ਹੜਬੜਾਹਟ ਹੈ। ਦੀਵਾ ਜਦੋਂ ਬੁਝਦਾ ਹੁੰਦਾ ਨਾ, ਫ ਫ ਫ ਫ ਜ਼ਿਆਦਾ ਕਰਦਾ ਹੁੰਦਾ ਉਹ। ਸੋ ਬੁਝਣ ਵਾਲੇ ਦੀਵੇ ਨੇ।